ਬੁੱਢੇ ਨਾਲੇ ਦੇ ਕਾਲੇ ਪਾਣੀ ਨੂੰ ਸਾਫ਼ ਕਰਨ ਦੇ ਲਈ ਕਈ ਸਰਕਾਰਾਂ ਨੇ ਜਦੋਜਹਿਦ ਕੀਤੀ, ਉਪਰਾਲੇ ਕੀਤੇ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਹੈ। ਬੁੱਢੇ ਨਾਲੇ ਦਾ ਕਾਲਾ ਪਾਣੀ ਹਜੇ ਤੱਕ ਕੋਈ ਵੀ ਚਿੱਟਾ ਨਹੀਂ ਕਰ ਸਕਿਆ। ਪਰ ਹੁਣ aam aadmi party ਦੇ ਰਾਜ ਸਭਾ ਦੇ ਮੈਂਬਰ SantBalbirSinghSeechewal ਨੇ ਇਸ ਬੁੱਢੇ ਨਾਲੇ ਦੇ ਕਾਲੇ ਪਾਣੀ ਨੂੰ ਸਾਫ਼ ਕਰਨ ਵਾਸਤੇ ਸ਼ੁਰੂਆਤ ਕੀਤੀ ਹੈ ਔਰ ਮੇਰੇ ਨਾਲ ਨੇ। ਕਿਵੇਂ ਮੀਟਿੰਗਾਂ ਚੱਲ ਰਹੀ ਹੈ? ਮੈਂ ਸੁਣਿਆ ਘਾਟ ਵੀ ਬਣਾ ਦਿੱਤੇ ਤੁਸੀਂ ਪਹਿਲਾਂ ਹੀ, ਪਰ ਪਾਣੀ ਜਿਹੜਾ ਹੈ ਉਹ ਹਜੇ ਕਾਲਾ ਹੈ, ਚਿੱਟਾ ਨਹੀਂ ਹੈ।
ਹਾਂ, ਘਾਟ ਵੀ ਬਣ ਗਈ। ਉਹ ਹਜੇ ਬਦਬੂ ਵੀ ਆਉਂਦੀ ਹੈ, ਉਹ ਤੁਹਾਡੇ ਕੈਮਰੇ 'ਚ ਨਹੀਂ ਆਉਣੀ, ਦਿਖਾ ਸਕਦੇ ਆ ਰੰਗ, ਪਰ ਜਿਹੜੀ ਬਦਬੂ ਆ ਉਹ ਨਹੀਂ ਆਉਣੀ।
ਸੀਚੇਵਾਲ ਸਾਹਿਬ, ਬੜੀ ਰਿਪੋਰਟਿੰਗ ਕੀਤੀ ਮੈਂ, ਬੜੇ ਵਾਰੀ ਸਵਾਲ ਜਵਾਬ ਹੋਏ, ਮੈਂ ਉੱਥੇ ਵੀ ਆਇਆ ਤੁਹਾਡੇ ਪਿੰਡ। ਕਿਵੇਂ ਕਰੋਗੇ ਇਸ ਐਡੇ ਵੱਡੇ ਬੁੱਢੇ ਨਾਲੇ ਨੂੰ, ਜਿਹੜਾ ਕਾਲਾ ਪਾਣੀ ਹੈ, ਚਿੱਟਾ ਕਿਵੇਂ ਕਰੋਗੇ? ਡਾਈਂਗ ਇੰਡਸਟਰੀ ਹੈ, ਦੂਜੇ ਪਾਸੇ ਕਰਪਟ ਪ੍ਰਸ਼ਾਸਨ।
ਤੁਹਾਨੂੰ ਇਹ ਸਮੱਸਿਆ ਕਿਹੜੀ ਲੱਗਦੀ ਸਾਨੂੰ ਦੱਸੋ ਨਾ ਵੀ ਕਿਹੜੀ ਸਮੱਸਿਆ ਇਹਦੇ ਰਾਹ ਵਿੱਚ? ਸਾਰਾ ਕੁਝ ਜੋ ਵੀ ਹੋ ਰਿਹਾ ਗੈਰ ਕਾਨੂੰਨੀ, ਗੈਰ ਸੰਵਿਧਾਨਕ ਆ। ਉਹ ਰੁਕ ਗਿਆ ਤੇ ਬੁੱਢਾ ਦਰਿਆ ਸਾਫ਼ ਹੋ ਜਾਊਗਾ, ਇਹਦੇ ਵਿੱਚ ਉਹੀ ਹੈ। ਕੋਈ ਇਹਨੂੰ ਰੈਗੂਲਰ ਇਹਨੂੰ ਤਾਂ ਕੋਈ ਚੀਜ਼ ਲੱਗੀ ਨਹੀਂ ਵੀ ਗੰਦੇ ਝਾਣ ਕੇ ਪਊਗਾ। ਜੇ ਕੋਈ ਪਾ ਰਿਹਾ, ਚਾਹੇ ਇੰਡਸਟਰੀ ਪਾ ਰਹੀ ਹੈ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਪਾ ਰਹੀ, ਚਾਹੇ ਡੈਰੀਆਂ ਪਾ ਰਹੀਆਂ, ਚਾਹੇ ਕੋਈ ਵੀ ਹੋਵੇ, ਇਲੈਕਟ੍ਰੋਪਲੇਟਿੰਗ ਹੋਵੇ, ਡਾਈਂਗ ਹੋਵੇ, ਕੋਈ ਵੀ ਹੋਵੇ, ਕਿਸੇ ਨੂੰ ਕੋਈ ਹੱਕ ਨਹੀਂ ਹੈ ਕਿ ਇੰਡਸਟਰੀ ਲੱਗੇ, ਇੰਡਸਟਰੀ ਵਧੇ, ਇੰਡਸਟਰੀ ਦਾ ਵਿਕਾਸ ਹੋਵੇ। ਪਰ ਇੰਡਸਟਰੀ ਦੇ ਨੇੜੇ ਜਿਹੜੇ ਰਹਿਣ ਵਾਲੇ ਲੋਕ ਆ, ਉਹ ਉਹਦੀ ਸੁੱਖ ਮੰਗਣ, ਨਾ ਕਿ ਡਾਂਗਾ ਲੈ ਕੇ ਉਹਨਾਂ ਦੇ ਮਗਰ ਭੱਜਣ, ਉਹਨਾਂ ਦੀ ਰਾਖ ਉਹਨਾਂ ਦੇ ਸਿਰ 'ਚ ਪਵੇ, ਉਹਨਾਂ ਦਾ ਕੂੜਾ ਕਰਕਟ ਗੰਦਗੀ ਹਰਾਸਤ ਅੰਤ ਤੱਕ ਲੋਕ ਪੀਣ, ਇਹ ਲੋਕਾਂ ਨੂੰ ਸਵੀਕਾਰ ਨਹੀਂ।
ਤੁਹਾਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਵੀ ਨਵਾਜਿਆ ਗਿਆ। ਮੈਂ ਫਿਰ ਸਵਾਲ ਉਹੀ ਕਰਦਾ ਕਿ ਇੰਡਸਟਰੀ ਦੇ ਨਾਲ ਵੀ ਤੁਹਾਡੀ ਗੱਲਬਾਤ ਹੋ ਰਹੀ ਹੈ? ਕੋਈ ਇੰਡਸਟਰੀ ਬੰਦ ਵੀ ਕਰੋਗੇ? ਕਿਉਂਕਿ ਪਿਛਲੀ ਸਰਕਾਰਾਂ ਨੇ
ਨਹੀਂ, ਇੰਡਸਟਰੀ ਵਾਲੇ ਤਾਂ ਐਵੇਂ ਹਊਏ ਬਣਾਏ ਹੋਏ ਆ। ਇੰਡਸਟਰੀ ਦੇ ਜਿਹੜੇ ਲਾਭ ਆ, ਉਹ ਪੜ੍ਹਿਆ ਲਿਖਿਆ ਵਰਗ ਆ, ਕੋਈ ਆਮ ਬੰਦਾ ਤਾਂ ਹੈ ਨਹੀਂ। ਇੰਡਸਟਰੀਆਂ ਦੇ ਬਹੁਤ ਵੱਡੇ ਵੱਡੇ ਉਹਨਾਂ ਨੂੰ ਨਾਲ ਜੇ ਕੈਮੀਕਲ ਵਰਤਦੇ ਆ, ਉਹਨਾਂ ਕੋਲ ਇੰਜੀਨੀਅਰ ਆ, ਉਹਦੇ ਹਿਸਾਬ ਦੇ ਨਾਲ ਜਿਹੜਾ ਵਰਤਦਾ ਉਹਨੂੰ ਪਤਾ ਉਹਨੂੰ ਅਸੀਂ ਕਿੱਦਾਂ ਸਾਂਭਣਾ। ਉਹ ਕਿਸੇ ਦੀ ਡਿਊਟੀ ਪਰਸਨਲੀ ਨਹੀਂ, ਤੇ ਉਹ ਜੇ ਨਹੀਂ ਕੋਈ ਕਰਦਾ ਤੇ ਉਹ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਆ। ਇੰਡਸਟਰੀ ਲੱਗੇ, ਇੰਡਸਟਰੀ ਨੂੰ ਕੁਛ ਕਾਲੀਆਂ ਭੇਡਾਂ ਭਾਵ ਜਿਹੜੇ ਪੈਸੇ ਤਾਂ ਆਪਣੇ ਇਕੱਠੇ ਕਰੀ ਜਾਂਦੇ ਆ, ਪਾਣੀ ਅਨਟਰੀਟਡ ਪਾ ਰਹੇ ਆ, ਕਦੇ ਕਿਤੇ ਲੱਭਦੇ ਆ, ਕੋਈ ਧਰਤੀ ਥੱਲੇ ਪਾਉਂਦਾ, ਕੋਈ ਕੁਛ ਕਰਦਾ। ਇਹ ਕਾਲੀਆਂ ਭੇਡਾਂ ਦੀ ਜ਼ਰੂਰ ਜਿਹੜੀ ਹੈ ਸਾਮਤ ਆਊਗੀ, ਉਹ ਨਹੀਂ ਬਰਦਾਸ਼ਤ ਹੋਊਗਾ। ਹਾਂ, ਕੋਈ ਇਸ ਵਿਸ਼ੇ ਦੇ ਉੱਤੇ ਇਹਨਾਂ ਨੂੰ ਜਿਹੜਾ ਕਿਸੇ ਨੂੰ ਇਹ ਹੱਕ ਦੇ ਦੇਣਾ ਵੀ ਅਸੀਂ ਪਾਣੀ, ਹਵਾ, ਧਰਤੀ ਥੱਲੇ ਪਾਣੀ ਪਾ ਲਈਏ, ਕਿਸੇ ਨੂੰ ਕੋਈ ਹੱਕ, ਉਹ ਬੰਦ ਹੋਣਗੇ।
ਅੱਛਾ, ਕਿੰਨਾ ਟਾਈਮ ਪੀਰੀਅਡ ਹੈ ਸੀਚੇਵਾਲ ਸਾਹਿਬ ਕੋਲ, ਕਿੰਨੀ ਦੇਰ?
ਕੋਈ ਵੀ no date,
ludhiana ਵਾਸੀ ਵੀ ਸੁਣਨਗੇ ਨਾ, ਇਹ ਕਿੰਨਾ ਕੁ time period?
no date, no wait, no late. No date, no wait, no late. ਅੱਗੇ ਬਹੁਤ ਲੇਟ ਹੋ ਰਿਹਾ, ਕੋਈ ਤਰੀਕ ਨਹੀਂ, ਕੋਈ ਦਿਹਾੜੀ ਨਹੀਂ। ਅਸੀਂ ਜਿੰਨੀ ਛੇਤੀ ਸੁਧਰ ਜਾਵਾਂਗੇ ਓਨਾ ਹੀ ਭਲਾ ਸਾਡਾ ਵੀ ਹੋਊਗਾ, ਅਸੀਂ ਗੁਰੂ ਨੂੰ ਮੂੰਹ ਦਿਖਾਉਣ ਜੋਗੇ ਰਵਾਂਗੇ, ਉਹਨਾਂ ਮਨੁੱਖਤਾ ਦਾ ਵੀ ਭਲਾ ਹੋਊਗਾ।
ਅੱਛਾ ਕੈਪਟਨ,
ਕੋਈ ਇੰਡਸਟਰੀ ਜਿਹੜਾ ਹੈਗਾ, ਇੰਡਸਟਰੀ ਤਾਂ ਜੇ ਸਹੀ ਤਰੀਕੇ ਨਾਲ ਹੋਵੇ ਸਮਾਜ ਵਾਸਤੇ ਵਰਦਾਨ ਹੋਣੀ ਚਾਹੀਦੀ, ਸਰਾਪ ਨਹੀਂ। ਸੋ ਜਿਹੜਾ ਉਹ ਸਰਾਪ ਸ਼ਬਦ ਵਾਲਾ ਜਿਹੜਾ ਹੈਗਾ ਉਹ ਕੌਣ ਕਰ ਰਿਹਾ, ਕਿੱਥੇ ਕਰ ਰਿਹਾ? ਚਾਹੇ ਏਅਰ ਪੋਲੂਸ਼ਨ ਕਰ ਰਿਹਾ, ਚਾਹੇ ਉਹ ਨੋਇਸ ਪੋਲੂਸ਼ਨ ਕਰ ਰਿਹਾ, ਚਾਹੇ ਉਹ ਵਾਟਰ ਪੋਲੂਸ਼ਨ ਕਰ ਰਿਹਾ, ਚਾਹੇ ਉਹ ਧਰਤੀ ਦੇ ਵਿੱਚ ਪਾਣੀ ਪਾ ਰਿਹਾ, ਇਹ ਸਾਰਾ ਕੁਝ ਗੈਰ ਕਾਨੂੰਨ, ਗੈਰ ਸੰਵਿਧਾਨਕ ਹੈ। ਇਹ ਕੋਈ ਉਹਦੇ ਵਿੱਚ ਪਾਣੀ ਪਾਉਂਦਾ ਰਿਹਾ ਤੇ ਉਹ ਕਹੇ ਵੀ ਮੇਰਾ ਤਾਂ ਹੱਕ ਬਣਦਾ, ਮੈਂ ਤਾਂ ਇੰਨੇ ਚਿਰ ਤੋਂ, ਉਹ ਕਵੇ ਤਾਂ ਸਹੀ, ਕਦੋਂ ਤੋਂ ਮੰਨੇ ਤਾਂ ਸਹੀ ਮੈਂ ਇੰਨੇ ਚਿਰ ਤੋਂ ਪਾਉਂਦਾ। ਉਹਨੂੰ ਫਿਰ ਦੱਸਾਂਗੇ ਕਿ ਤੇਰੇ ਬਾਪੂ ਦਾ ਰਾਜ ਸੀਗਾ, ਤੂੰ ਪਾਉਂਦਾ ਰਿਹਾ।
ਅੱਛਾ, ਕਾਂਗਰਸ ਸਰਕਾਰ ਵੇਲੇ ਮੈਨੂੰ ਯਾਦ ਆ ਜੈਰਾਮ ਰਮੇਸ਼ ਉਹ ਬੈਕਟੀਰੀਆ ਛੱਡਿਆ ਸੀ, ਮੱਛੀਆਂ, ਇੱਕ ਇਹੋ ਜਿਹਾ ਬੈਕਟੀਰੀਆ ਜਿਹੜਾ ਬੈਕਟੀਰੀਆ ਪਾਣੀ ਨੂੰ ਸਾਫ਼ ਕਰ ਸਕਦਾ ਸੀ ਬੁੱਢੇ ਨਾਲੇ ਦੇ। ਤੁਸੀਂ ਵੀ ਕੋਈ ਇਹੋ ਜਿਹੀ ਚੀਜ਼ ਲੈ ਕੇ ਆ ਰਹੇ ਹੋ ਕੈਮੀਕਲ ਕੇ?
ਨਹੀਂ ਨਹੀਂ, ਇਹੋ ਜਿਹੇ ਅਸੀਂ ਸ਼ੋਸ਼ੇ ਛੱਡਣ ਵਾਸਤੇ ਨਹੀਂ ਆਏ, ਅਸੀਂ ਤਾਂ ਪ੍ਰੈਕਟੀਕਲ ਉਦਣ ਦੇ ਲੱਗੇ ਹੋਏ ਹਾਂ। ਹੁਣ ਤੱਕ ਤੁਸੀਂ ਦੇਖਦੇ ਇੱਥੇ ਕੋਈ ਅਸੀਂ ਪ੍ਰੈਸ ਕਾਨਫਰੰਸ ਕਦੇ ਸੱਦੀ ਹੈ? ਕਿਸੇ ਨੂੰ ਨਹੀਂ ਕਿਸੇ ਸੱਦਿਆ। ਅਸੀਂ ਆਪਣਾ ਜਿਹੜਾ ਪਿਛਲੇ ਸਾਲ ਤੋਂ ਲੱਗੇ ਹੋਏ ਹਾਂ, ਜਿੰਨਾ ਕੁ ਅਸੀਂ ਕਰ ਸਕਦੇ ਉਹਦੇ ਉੱਤੇ ਕੰਮ ਕਰ ਰਹੇ ਹਾਂ। ਜੋ ਸਮੱਸਿਆ ਸੀ ਉਹਨਾਂ ਨੂੰ ਹੱਲ ਕਰ ਰਹੇ ਹਾਂ, ਚਾਹੇ ਉਹ ਪਿੰਡਾਂ ਦੇ ਪਾਣੀ ਹੈ, ਚਾਹੇ ਡੈਰੀਆਂ ਦੇ ਪਾਣੀ ਹੈ, ਚਾਹੇ ਉਹ ਤਾਜਪੁਰ ਦੀਆਂ ਡੈਰੀਆਂ, ਚਾਹੇ ਹੈਬੋਵਾਲ ਦੀਆਂ ਡੈਰੀਆਂ, ਚਾਹੇ ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਪਾਣੀ ਆ, ਉਹਨਾਂ ਸਾਰਿਆਂ ਦੇ ਉੱਤੇ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀਆਂ ਜਿੱਥੇ, ਕਿਉਂਕਿ ਇਹਨੂੰ ਇੱਕ ਵਾਰੀ ਸਾਫ਼ ਕਰਨਾ ਤਾਂ ਕੋਈ ਔਖੀ ਗੱਲ ਨਹੀਂ, ਪਰ ਇਹਦੇ ਜਿਹੜਾ ਡਿੱਗ ਰਿਹਾ ਉਹਦਾ ਰੁਕਣਾ ਉਹ ਜ਼ਰੂਰੀ ਹੈ। ਉਹਦੇ ਵਾਸਤੇ 8 ਪਿੰਡਾਂ ਦੇ ਪਾਣੀ ਆ, ਉਹਦੇ ਵੀ ਤਿੰਨਾਂ ਪਿੰਡਾਂ 'ਚ ਕੰਮ ਚੱਲ ਰਿਹਾ, ਤੁਸੀਂ ਅੱਗੇ ਜਾ ਕੇ ਦੇਖ ਰਹੇ ਹੋ। ਤੇ ਜਿਹੜੇ ਘਾਟ ਬਣਾਏ ਆ ਜਿਹਦੀ ਤੁਸੀਂ ਗੱਲ ਕਰਦੇ ਆ, ਘਾਟ ਬਣਾਉਣ ਦਾ ਅਰਥ ਹੈ ਕਿ ਅਸੀਂ ਇੱਥੇ ਇਸ਼ਨਾਨ ਕਰਨਾ ਚਾਹੁੰਦੇ ਹਾਂ। ਅਸੀਂ ਜਿਹੜਾ ਹੈ ਇਹ ਕੋਈ ਕਿਸੇ ਦੇ ਦਿਖਾਉਣ ਵਾਸਤੇ ਨਹੀਂ। ਸਾਡਾ ਕੁੰਭ ਉਦਣਾ ਜਿਹਦੇ ਨਾਲ ਸਾਫ਼ ਪਾਣੀ ਆ ਜਾਊਗੀ, ਨਹਾ ਲਾਂਗੇ, ਇਸ਼ਨਾਨ ਕਰ ਲਾਂਗੇ, ਕਿਉਂਕਿ ਸਾਡਾ ਕੁੰਭ ਜਿਹੜਾ ਹੈ, ਸਾਡਾ ਪਾਣੀ ਉਹ ਵਿਗੜਿਆ ਹੋਇਆ, ਇਹਨੂੰ ਸਵਾਰਨ ਵਾਸਤੇ ਅਸੀਂ ਯਤਨ ਕਰ ਰਹੇ ਹਾਂ।
ਚਲੋ ਅੱਛਾ, ਚਲੋ ਥੋੜੇ ਸ਼ਬਦਾਂ ਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਕਿ ਨਗਰ ਨਿਗਮ, ਪ੍ਰਦੂਸ਼ਣ ਡਿਪਾਰਟਮੈਂਟ, ਕਿਉਂਕਿ ਇਹ ਵੀ ਸ਼ੱਕ ਦੇ ਘੇਰੇ ਵਿੱਚ ਹੈ, ਕਈ ਵਾਰ ਇੰਡਸਟਰੀਆਂ ਜਦੋਂ ਪਾਣੀ ਸੱਟਦੀਆਂ ਨੇ ਤੇ ਕਿਧਰੇ ਨਾ ਕਿਧਰੇ ਇਹ ਡਿਪਾਰਟਮੈਂਟ ਕਰਪਟ ਨੇ, ਤੁਸੀਂ ਇਹ ਡਿਪਾਰਟਮੈਂਟਾਂ ਨੂੰ ਲੈ ਕੇ ਪੂਰੇ ਵਿਸ਼ਵਾਸ ਹੈ ਕਿ ਇਹ ਨਾਲ ਚੱਲਣਗੇ ਤੁਹਾਡੇ?
ਇਹ ਉਹ ਨਾ ਜਿਹੜੀ ਸ਼ੱਕ ਵਾਲੀ ਗੱਲ ਆ, ਤੇ ਕਈ ਤਾਂ ਭਰੇ ਹੀ ਸ਼ੱਕਾਂ ਦੇ ਹੁੰਦੇ ਆ, ਉਹ ਸ਼ੱਕਾਂ ਦੇ ਬਣੇ ਹੁੰਦੇ, ਉਹਨਾਂ ਦੀ ਸ਼ੱਕ ਜਿਹੜੀ ਹੈਗੀ ਆ ਕੋਈ ਕਿਸੇ ਨੂੰ ਕੱਢਣ ਦੀ ਲੋੜ ਨਹੀਂ। ਸਾਨੂੰ ਇਹ ਹੈ ਕਿ ਅਸੀਂ ਆਪ ਬਿਨਾਂ ਸ਼ੱਕ ਤੋਂ ਨਿਸ਼ਚੈ ਕਰ ਆਪਣੀ ਜੀਤ ਕਰੂੰ, ਉਸ ਹਿਸਾਬ ਦੇ ਨਾਲ ਤੁਰਾਂਗੇ। ਤੇ ਜਿਹੜੀ ਹੈਗੀ ਆ ਕਈ ਵਾਰ ਹੁੰਦਾ ਪਰ ਸਥਿਤੀਆਂ ਕੀ ਹੁੰਦੀਆਂ, ਪਰ ਜਦੋਂ ਅਸੀਂ ਹੁਣ ਤੱਕ ਜੀਵਨ ਦੇ ਵਿੱਚ ਸਾਡੇ ਕੋਲ ਰੱਦੀ ਤੋਂ ਰੱਦੀ ਇਨਸਾਨ ਵੀ ਆ ਜਾਂਦਾ, ਅਸੀਂ ਉਹਨੂੰ ਵੀ ਪਿਆਰ ਕਰਕੇ ਵੀ ਚਲੋ ਮਾੜਿਆਂ ਤੋਂ ਚੰਗੇ ਬਣਦੇ ਆ। ਸੋ ਅਸੀਂ ਹੁਣ ਤੱਕ ਕਦੇ ਜੀਵਨ ਦੇ ਵਿੱਚ ਕਦੇ ਕਿਸੇ ਮੰਤਰੀ ਨੂੰ ਨਹੀਂ ਕਿਹਾ ਵੀ ਸਾਡੇ ਇਲਾਕੇ ਦਾ SHO ਬਦਲ ਦਿਓ, ਸਾਡਾ ਫਲਾਨਾ ਅਫਸਰ ਬਦਲੋ, ਕਦੇ ਵੀ ਨਹੀਂ ਕਿਹਾ। ਜਿਹੜਾ ਜੇ ਗਲਤ ਹੋਊਗਾ ਉਹਨੂੰ ਸਿੱਧਾ ਕਰ ਲਾਂਗੇ, ਇੱਥੇ ਬਦਲਾ ਕੇ ਉਹਦੇ ਕੀ ਪੰਡਤ ਬਣ ਜੂਗਾ।
ਕਈ ਵਾਰ ਇਹੀ ਡਿਪਾਰਟਮੈਂਟ ਕਹਿੰਦੇ ਆ ਕਿ ਐਮਐਲਏ ਸਾਹਿਬ ਦਾ ਫੋਨ ਆ ਗਿਆ ਫਲਾਣੀ ਇੰਡਸਟਰੀ ਤੋਂ।
ਨਹੀਂ, ਅਸੀਂ ਤਾਂ ਹੁਣ ਤੱਕ ਸਾਰਿਆਂ ਨੂੰ ਬਿਠਾ ਕੇ ਵੀ ਗਿਆ ਸੀ। ਹਜੇ ਤੱਕ ਅਸੀਂ ਕਦੇ ਕਿਸੇ ਅਧਿਕਾਰੀ ਨੂੰ ਇਹ ਨਹੀਂ ਕਿਹਾ ਕਿ ਤੂੰ ਆਪਣੇ ਅਧਿਕਾਰ ਖੇਤਰ ਤੋਂ ਜਾ ਬਾਹਰ ਜਾ ਕੇ ਕੰਮ ਕਰ ਜਾਂ ਤੂੰ ਕੋਈ ਗਲਤ ਕਰ। ਹਾਂ, ਜੇ ਨਹੀਂ ਕਰ ਰਿਹਾ ਤਾਂ ਫਿਰ ਸਾਨੂੰ ਉਹਨਾਂ ਤੋਂ ਗੁੱਸਾ ਬਹੁਤ ਬਹੁਤ ਆਉਂਦਾ। ਜੋ ਜਿਹੜੇ ਤਨਖਾਹਾਂ ਤਾਂ ਲੈ ਰਹੇ ਆ, ਪਰ ਕਹਿੰਦੇ ਵੀ ਸਾਡੀ ਕੋਈ ਜਵਾਬਦੇਹੀ ਨਹੀਂ ਦਿਆ। ਜਵਾਬਦੇਹੀ ਹੁਣ ਕੌਣ ਦਊਗਾ? ਸਾਡੀਆਂ ਡਿਊਟੀਆਂ ਤੇ ਲਾਈਆਂ ਹੋਈਆਂ ਸੰਵਿਧਾਨਕ, ਅਸੀਂ ਲੋਕਾਂ ਦੇ ਟੈਕਸ ਦਾ ਪੈਸਾ ਲੈਂਦੇ ਹਾਂ, ਜਵਾਬ ਦੇਣਾ ਪਊਗਾ। ਜਿਹਨੂੰ ਨਹੀਂ ਹੈ ਤੁਸੀਂ ਮਾਈਕ ਲੈ ਕੇ ਚੱਲ ਜਾਂਦੇ ਹੋ, ਉਹਨੂੰ ਕੁਛ ਨਾ ਕੁਛ ਤਾਂ ਬੋਲਣਾ ਹੀ ਪਊਗਾ।